ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਵੀ ਮਸਲੇ ਮਾਨਸਾ ਕਲੱਬ ਦੇ ਪਿਛਲੇ ਸਾਲ ਦੇ ਵਿੱਚ ਅਧੂਰੇ ਰਹਿ ਗਏ, ਉਹਨਾਂ ਨੂੰ ਮੈਂ ਬਹੁਤ ਛੇਤੀ ਪਹਿਲ ਦੇ ਆਧਾਰ ਤੇ ਪੂਰਾ ਕਰਨ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲੀ ਗੱਲ ਜੀ, ਜੋ ਮੈਂਬਰਸ ਦੀ ਰਿਸਪੈਕਟ ਹੈ, ਉਹ ਮੇਰੀ ਫਸਟ ਪ੍ਰਾਇਓਰਟੀ ਹੈ। ਦੂਜਾ, ਕਲੱਬ ਦੀ ਕੰਟੀਨ, ਉਹਨੂੰ ਵਧੀਆ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾਊ। ਜਿਹੜੀ ਕਲੱਬ ਦੇ ਬਾਹਰ ਇੱਕ ਸ਼ਾਪ ਬਣਾਈ ਗਈ ਹੈ, ਸ਼ੋਰੂਮ ਬਣਾਇਆ ਗਿਆ, ਉਹਨੂੰ ਇੱਕ ਅੱਛੀ ਰੈਪੂਟੇਟਡ ਫੂਡ ਫਰੈਂਚਾਈਜ਼ੀ ਨੂੰ ਅਸੀਂ ਉੱਥੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਫੈਮਿਲੀ ਐਟਮੋਸਫੇਅਰ ਬਣਾਇਆ ਜਾਊਗਾ। ਰੂਫ ਟਾਪ ਦੇ ਉੱਪਰ ਇੱਕ ਸਕਾਈ ਲੌਂਜ ਬਣਾਵਾਂਗੇ, ਜਿਹੜਾ ਕਿ ਫੈਮਿਲੀ ਵਾਸਤੇ ਹੋਊਗਾ। ਨਮਸਕਾਰ, ਮੈਂ K B ਜਿੰਦਲ ਰੌਕੀ, ਤੁਹਾਡਾ ਛੋਟਾ ਵੀਰ, ਜੋ ਮਾਨਸਾ ਕਲੱਬ ਮਾਨਸਾ ਦੇ ਇਲੈਕਸ਼ਨਾਂ ਦੇ ਵਿੱਚ ਐਜ਼ ਅ ਪ੍ਰੈਜ਼ੀਡੈਂਟ ਖੜਾ ਹੋਇਆ। ਮੈਂ ਇਸ ਵੀਡੀਓ ਰਾਹੀਂ ਤੁਹਾਡੇ ਪਿਆਰ, ਸਤਿਕਾਰ ਤੇ ਸਾਥ ਦੀ ਉਮੀਦ ਰੱਖਦਾ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਵੀ ਮਸਲੇ ਮਾਨਸਾ ਕਲੱਬ ਦੇ ਪਿਛਲੇ ਸਾਲ ਦੇ ਵਿੱਚ ਅਧੂਰੇ ਰਹਿ ਗਏ, ਉਹਨਾਂ ਨੂੰ ਮੈਂ ਬਹੁਤ ਛੇਤੀ ਪਹਿਲ ਦੇ ਆਧਾਰ ਤੇ ਪੂਰਾ ਕਰਨ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲੀ ਗੱਲ ਜੀ, ਜੋ ਮੈਂਬਰਸ ਦੀ ਰਿਸਪੈਕਟ ਹੈ, ਉਹ ਮੇਰੀ ਫਸਟ ਪ੍ਰਾਇਓਰਟੀ ਹੈ। ਦੂਜਾ, ਕਲੱਬ ਦੀ ਕੰਟੀਨ, ਉਹਨੂੰ ਵਧੀਆ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾਊ। ਤੀਜਾ, ਜਿਹੜੀ ਕਲੱਬ ਦੇ ਬਾਹਰ ਇੱਕ ਸ਼ਾਪ ਬਣਾਈ ਗਈ ਹੈ, ਸ਼ੋਰੂਮ ਬਣਾਇਆ ਗਿਆ, ਉਹਨੂੰ ਇੱਕ ਅੱਛੀ ਰੈਪੂਟੇਟਡ ਫੂਡ ਫਰੈਂਚਾਈਜ਼ੀ ਨੂੰ ਅਸੀਂ ਉੱਥੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਫੈਮਿਲੀ ਐਟਮੋਸਫੇਅਰ ਬਣਾਇਆ ਜਾਊਗਾ। ਰੂਫ ਟਾਪ ਦੇ ਉੱਪਰ ਇੱਕ ਸਕਾਈ ਲੌਂਜ ਬਣਾਵਾਂਗੇ, ਜਿਹੜਾ ਕਿ ਫੈਮਿਲੀ ਵਾਸਤੇ ਹੋਊਗਾ। ਕਲੱਬ ਦੀ ਬਿਹਤਰੀ ਲਈ ਤੁਸੀਂ ਮੇਰਾ ਸਾਥ ਦਿਓ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਤੁਹਾਡਾ ਵਿਸ਼ਵਾਸ ਕਦੇ ਟੁੱਟਣ ਨਹੀਂ ਦੇਵਾਂਗਾ ਤੇ ਕਲੱਬ ਹੋਰ ਵਧੀਆ ਤੋਂ ਵਧੀਆ ਸੋ ਚੱਲੇਗਾ।